ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ, ਕਿੱਦਾਂ ਤੁਸੀਂ ਸਾਰੇ ਠੀਕ ਆ? ਅੱਜ ਦੇ ਬਲੌਗ ਵਿੱਚ ਆਪਾਂ ਜਾਵਾਂਗੇ ਆਪਣੇ ਸੋਨਾਲੀਕੇ ਟਾਈਗਰ ਤੇ ਬਾਈ। ਇਹਦੀ ਨਾ ਛਤਰੀ ਬਹੁਤ ਜ਼ਿਆਦਾ ਹਿੱਲਦੀ ਆ, ਹੁੱਡ ਬਹੁਤ ਜ਼ਿਆਦਾ ਨਾ, ਜਾਂ ਕੰਮ ਦਾ ਟਾਈਮ ਹੁਣ ਤੁਹਾਨੂੰ ਪਤਾ। ਪਿਛਲੀ ਵਾਰ ਤਾਂ ਆਪਾਂ ਨੇ ਬਕਸਾ ਲਵਾਇਆ ਨਹੀਂ ਤਾਂ, ਬਕਸਾ ਆਪਾਂ ਨੇ ਹੁਣ ਹੀ ਲਵਾਇਆ ਤਾਂ। ਪਹਿਲਾਂ ਤਾਂ ਠੀਕ ਤੀ, ਹੁਣ ਬਹੁਤ ਹੀ ਜ਼ਿਆਦਾ ਹਿੱਲਣ ਲੱਗ ਗਈ ਆ। ਪਤਾ ਨਹੀਂ ਇਹਦੇ ਪਿੱਛੇ ਵਜਨ ਆ ਗਿਆ ਜਾਂ ਕੁਝ ਵੀ ਕਹਿ ਸਕਦੇ ਆ ਬਾਈ, ਬਹੁਤ ਹੀ ਜ਼ਿਆਦਾ ਦਿੱਕਤ ਕਰ ਰਿਹਾ। ਜਿਹੜਾ ਟਰੈਕਟਰ ਚੱਲਦਾ ਏ, ਐਂ ਛਤਰੀ ਹਿੱਲਦੀ ਹੈ। ਇੱਕ ਮਿੰਟ ਤੁਹਾਨੂੰ ਦਿਖਾ। ਆਹ ਦੇਖੋ ਬਾਈ, ਇਹ ਐਕਣਾ ਐਕਣਾ ਹਿੱਲਦੀ ਆ, ਦੇਖੋ, ਦੇਖੋ, ਇਹ ਐਕਣਾ ਹਿੱਲਦੀ ਆ ਜ਼ਿਆਦਾ। ਇਹਦੇ ਪਰ ਇਹਨੂੰ ਵੈਲਡਿੰਗ ਕਰਾਉਣੀ ਪੈਣੀ ਬਾਈ ਪੱਕੀ, ਉਹ ਵੀ ਜਿਹੜੀ ਹਿੱਲੇ ਨਾ। ਆਹ ਉਹ ਦੇਖੋ ਕਿੱਕਣਾ ਹਿੱਲ ਰਹੀ ਵੀ ਨਾ, ਪਹਿਲਾਂ ਨਹੀਂ ਹਿੱਲ ਰਹੀ ਤੀ ਬਾਈ। ਇੱਕ ਨਾ ਜਦ ਆਪਾਂ ਨੇ ਬਕਸਾ ਲਾਇਆ ਤਾਂ ਇਹਨੂੰ, ਇਹਦੀ ਜਿਹੜੇ ਆਹ ਤੀਆਂ, ਇਹ ਥੱਲੇ ਤੀ ਪੱਤੀ, ਇੱਕ ਪੱਤੀ ਉਰੇ, ਫਿਰ ਆਪਾਂ ਨੇ ਉੱਪਰ ਕਰੀ ਤੀ ਤਾਂ ਆਪਣੇ ਬਕਸਾ ਲੱਗਿਆ ਬਾਈ ਉੱਪਰ, ਨਹੀਂ ਬਕਸਾ ਥੱਲੇ ਬਹੁਤ ਜ਼ਿਆਦਾ ਆ ਰਿਹਾ ਤਾਂ ਨਾ ਆਹ ਚੀਜ਼ ਲੱਗ ਰਹੀ ਤੀ ਨਾਲ, ਇਹ ਜਿਹੜੀ ਆਹ ਚੀਜ਼ ਆ, ਇਹ ਚੀਜ਼ ਲੱਗ ਰਹੀ ਤੀ ਬਾਈ ਬਕਸੇ ਦੇ ਨਾਲ। ਫਿਰ ਤਾਂ ਆਪਾਂ ਨੇ ਇਹਨੂੰ ਉੱਪਰ ਚੱਕ ਕੇ ਲਾਇਆ ਤੇ ਆਹ ਉੱਪਰ ਕਰਨੀ ਪਈ। ਇਹਦਾ ਤਾਂ ਪਰ ਕੋਈ ਚੱਕਰ ਨਹੀਂ ਹੈਗਾ ਵੀਰੇ, ਕਿਉਂ ਚਾਰ ਨਟ ਦੋ ਇੱਧਰ ਪੈ ਗਏ, ਦੋ ਉੱਧਰ ਪੈ ਗਏ, ਇਹ ਤਾਂ ਹਿੱਲਣੀ ਚਾਹੀਦੀ ਨਹੀਂ ਹੈਗੀ। ਇਹ ਚੀਜ਼ ਬਹੁਤ ਹਿੱਲਦੀ ਹੈ ਬਾਈ, ਦੇਖ ਲੈ। ਕਿਉਂ ਹੁਣ ਤੁਹਾਨੂੰ ਪਤਾ ਕੰਮ ਦਾ ਟਾਈਮ ਆ, ਇਹ ਚੀਜ਼ ਆਪਾਂ ਨੂੰ ਸਹੀ ਕਰਾਉਣੀ ਪੈਣੀ ਹੈ ਬਾਈ। ਹੁਣ ਲੈ ਕੇ ਜਾ ਰਿਹਾ ਮੈਂ ਇਹਨੂੰ ਦੀਪੂ ਕੋਲ, ਦੀਪੂ ਇਹਦੇ ਵਿੱਚ ਵੈਲਡਿੰਗ ਭਰੂਗਾ ਤਾਂ ਜਿਹੜਾ ਹਿੱਲੇ ਨਾ ਆਹ। ਬਣੇ ਰਹੋ ਮੇਰੇ ਵੀਰੋ ਬਲੌਗ 'ਚ, ਕਰਦੇ ਹਾਂ ਆਪਾਂ Sonalika tiger CRD ਨੂੰ ਸਟਾਰਟ। ਇੱਕ ਮਿੰਟ ਬਾਈ, ਚਾਬੀ, ਚਾਬੀ ਆ ਪਈ ਆ ਬਾਈ, ਆ ਪਈ ਆ। ਨਿਕਲਿਆ ਬਾਈ। ਸ਼ਟਲ ਗੇਅਰ ਦਾ ਬਈ ਨਜ਼ਾਰਾ, ਇੱਥੇ ਦੇ ਨੇ ਹੋ ਜਾਣਾ, ਇਹਦੀ ਨਿਊਟਰਲ ਕਰਨ ਦੀ ਲੋੜ ਨਹੀਂ ਹੈਗੀ। ਇਹੀ ਤਾਂ ਮੇਨ ਗੇਅਰ ਆ। ਹੋ ਗਿਆ ਬਾਈ ਆਪਣਾ ਸੋਨਾਲੀਕਾ ਟਾਈਗਰ ਸਟਾਰਟ। ਇੱਕ ਨਾ ਇਹਦਾ ਸਪਰਿੰਗ ਖਰਾਬ ਹੋਇਆ ਬਾਈ, ਆ ਵੀ ਚੇਂਜ ਕਰਨੇ ਵਾਲਾ ਹੈ ਨਾ। ਇਹ ਸਪਰਿੰਗ ਆ ਦੇਖੋ, ਇਹ ਥੱਲੇ ਆਂਦੀ ਰੇਸ, ਐਸੀ ਖੜੀ ਰਹਿੰਦੀ ਹੈ, ਇਹਦਾ ਉੱਪਰ ਆਏ ਪੂਰੀ ਤੜ ਨਹੀਂ ਬਣੀ ਵੀ ਹੈਗੀ। ਇਹ ਵੀ ਬਦਲਾਉਣਾ ਆਪਾਂ ਜਾਂ ਸਰਵਿਸ ਕਰਾਉਣ ਕੋਈ ਕੰਪਨੀ ਵਾ ਜਾਂ ਬਦਲਾਉਂਗੇ ਬਾਈ। ਬਣੇ ਰਹੋ ਬਲੌਗ ਦੇ ਵਿੱਚ, ਮਿਲਦੇ ਹਾਂ ਆਪਾਂ ਦੀਪੂ ਦੀ ਸ਼ਾਪ ਤੇ। ਹਾਂਜੀ ਬਾਈ, ਆਪਾਂ ਫਾਈਨਲੀ ਦੀਪੂ ਬਾਈ ਦੀ ਸ਼ਾਪ ਤੇ ਪਹੁੰਚ ਗਏ ਆਪਣੇ ਟਰੈਕਟਰ ਦੇ ਹੁੱਡ ਨੂੰ ਵੈਲਡ ਕਰਾਉਣ, ਤਾਂ ਜੋ ਇਹ ਹਿੱਲੇ ਨਾ। ਆ ਰਿਹਾ ਕਰਾ ਬਾਈ, ਨਾਲੇ ਪਾ ਲਿਆ ਮੈਂ, ਕਿਹੜਾ ਖੋਲੂਗਾ ਉਹ ਫਰੰਟ ਵਾਲਾ ਕਰਾ ਵੀ ਤਾਰਨਾ ਬਾਈ ਹੁਣ। ਦੇਖੋ ਬਾਈ, ਸੋਨਾਲੀਕਾ ਟਾਈਗਰ ਆਪਣਾ।
ਯਾਰ ਮੇਰਾ ਛੇੜ ਲਾ ਪੁੱਤ। ਹਾਂ ਜੱਟਾ, ਕੀ ਹੋ ਗਿਆ?
ਬਾਈ, ਆਹ ਬਹੁਤ ਹਿੱਲਦੀ ਇਹਦੀ ਹੁੱਡ, ਆਹ ਦੇਖ।
ਅੱਛਾ।
ਹਾਂ।
ਕੋਈ ਨਹੀਂ, ਕੋਈ ਨਹੀਂ, ਕੱਢ ਦਿੰਦੇ ਸੋਲਿਊਸ਼ਨ, ਐਡੀ ਕੀ ਗੱਲ ਹੈ ਮੇਰੇ ਯਾਰ। ਲਾ ਪੁੱਤ।
ਠੀਕ ਹੈ ਬਾਈ, ਠੀਕ ਹੈ।
ਮਸ਼ੀਨ ਲਾ।
ਦੀਪੂ ਬਾਈ ਆਪਣਾ ਇਹ ਚੀਜ਼ਾਂ ਦਾ ਕੱਢ ਹੀ ਆ ਜੁਗਾੜਬਾਜੀ ਕਰਨ ਖਾਤਰ। ਇਹ ਆਪਣਾ ਕੁੱਕੀ ਵਾਲਾ ਦਾ ਡੈਕ ਆ। ਇਹ ਬਾਈ
ਸਾਰੇ ਹੱਲ ਹੈ ਆਪਣੇ ਕੋਲ, ਕੋਈ ਚੱਕਰ ਨਹੀਂ, ਐਡੀ ਮਸਲਾ ਹੱਲ ਹੋਊਗਾ, ਕੋਈ ਚੱਕਰ ਨਹੀਂ ਯਾਰ।
ਠੀਕ ਹੈ ਬਾਈ, ਠੀਕ ਆ।
ਕੋਈ ਵੀ ਸੋਲਿਊਸ਼ਨ ਹੈ, ਤੂੰ ਦੱਸ।
ਠੀਕ ਹੈ ਬਾਈ, ਠੀਕ ਆ। ਇਹ ਆਪਣੇ ਪਹਿਲਾਂ ਪੁਰਾਣਾ 12 ਮਾਡਲ ਸਵਰਾਜ 'ਚ ਲੱਗਿਆ ਹੋਇਆ ਵੀ ਡੈਕ, ਫਿਰ ਆਪਾਂ ਨੇ ਇਹਤੇ ਲਵਾ ਲਿਆ, ਉਹਦੇ ਪਰ ਸਿੰਪਲ ਛਤਰੀ ਕਰਤੀ। ਹਾਂਜੀ ਬਾਈ, ਦੀਪੂ ਬਾਈ ਨੇ ਕਰਤੀ ਆਪਣੀ ਕਾਰਵਾਈ ਸਟਾਰਟ। ਆ ਦੇਖੋ, ਐਂ ਮਾਰਿਆ ਬਾਈ ਇਹ। ਹੁਣ ਆਇਆ ਹਿੱਲਣੇ ਕਾ ਨਹੀਂ ਹੈਗਾ ਆਹ। ਹੁਣ ਆਇਆ ਹਿੱਲਣੇ ਕਾ ਨਹੀਂ ਵੀ ਪੱਕਾ ਕੰਮ ਹੋ ਜਾਊਗਾ ਬਾਈ। ਪੱਕਾ ਤਾਂ ਜਦ ਵੀ ਆਪਾਂ ਨੇ ਉਤਾਰਨਾ ਨਾ, ਉਹ ਗ੍ਰਾਈਂਡਰ ਨਾਲ ਬਸ ਵੱਢ ਕੇ ਲਹਿਰ ਜੀ, ਤਾਂ ਆਪਾਂ ਇਹਨੂੰ ਓਪਨਿੰਗ ਕਰ ਸਕਦੇ ਹਾਂ ਪਹਿਲਾਂ ਮੰਗਣਾ ਹੀ। ਆ ਦੇਖੋ ਲੱਗਿਆ ਹੋਇਆ ਦੀਪੂ ਬਾਈ। ਨਹੀਂ ਤਾਂ ਬਾਈ ਬਹੁਤ ਹਿੱਲ ਰਹੀ ਸੀ ਛਤਰੀ, ਐਂ ਹਿੱਲ ਰਹੀ ਸੀ, ਬਸ ਇਹ ਕਰਕੇ ਵਜਨ ਕਰਕੇ ਹੋ ਗਿਆ ਤਾਂ ਨਾ। ਪਹਿਲਾਂ ਤਾਂ ਠੀਕ ਸੀ, ਪਹਿਲਾਂ ਸਿੰਪਲ ਸੀ ਨਾ, ਜਦ ਤਾਂ ਕੋਈ ਚੱਕਰ ਨਹੀਂ ਤਾਂ ਹੁਣ ਜ਼ਿਆਦਾ ਹੀ ਹਿੱਲ ਰਹੀ ਸੀ। ਆਪਣਾ ਕਰਾਇਆ ਬਾਈ ਤੇ ਪਟਾਣੀ ਦਾ ਬਣਿਆ ਵਾ ਬਾਈ ਯਾਰ। 22 ਮਾਡਲ ਆ ਕਰਾ ਦਾ, ਲਿਖਿਆ ਵਾ ਬਾਈ, ਦੇਖੋ ਮੈਂਸ਼ਨ ਕਰਿਆ ਵਾ 2022 ਮਾਡਲ। ਦੇਖੋ ਬਾਈ, ਦੀਪੂ ਬਾਈ ਨੇ ਨਾਲ ਦੀ ਨਾਲ ਸਪਰੇਅ ਵੀ ਕਰਤੀ। ਕੰਮ ਤਾਂ ਵਧੀਆ ਕਰਦਾ ਬਾਈ ਦੀਪੂ ਬਾਈ। ਜੇ ਮੇਰਾ ਕੋਈ ਵੀਰ ਲੋਕਲ ਹੋਵੇ ਇੱਧਰ ਤਾਂ ਵੀਰ ਨਾਲ ਕਨੈਕਟ ਕਰੇ ਇਹਦੇ ਨਾਲ, ਜੇ ਕੋਈ ਵੀ ਕੰਮ ਕਰਾਉਣਾ ਹੋਵੇ ਟਰੈਕਟਰ ਟਰੂਕਟਰ ਦਾ ਜਾਂ ਵੈਲਡਿੰਗ ਵੁਲਡਿੰਗ ਦਾ, ਮਕਾਨਾਂ ਦੇ ਜੁਗਾਠਾਂ ਜੁਗੂਠਾਂ, ਜਿਹੜਾ ਕੁਝ ਵੀ ਸਾਰਾ ਕੰਮ ਕਰ ਦਿੰਦਾ ਬਾਈ। ਦੇਖੋ ਇੱਧਰ ਤੇ ਕੰਮ ਤਕਰੀਬਨ ਸਾਰਾ ਵਧੀਆ ਕਰਦਾ ਬਾਈ। ਹਾਂਜੀ ਬਾਈ, ਟਰੈਕਟਰ ਦਾ ਕੰਮ ਤਾਂ ਆਪਣਾ ਫਾਈਨਲੀ ਨਿਬੜ ਗਿਆ। ਹੁਣ ਆਪਾਂ ਟਰਮੀਨਲ ਖੋਲੇ ਤੇ ਆਹ ਇਹ ਬਾਈ ਖੋਲਣੇ ਚਾਹੀਦੇ ਇਹਨੂੰ ਵੀ, ਆਪਣੇ ਨਾ ਗਰੀਸ ਲਾਉਣ ਵਾਲੀ ਆ, ਜਾ ਕੇ ਘਰਾਂ ਲਾਉਂਦੇ ਆ। ਸੈਂਸਰ ਵਾਲਾ ਟਰੈਕਟਰ ਆ ਨਾ, ਇਹਦੇ ਕਰਕੇ ਤੁਹਾਨੂੰ ਪਤਾ ਜਾਂ ਵੈਲਡਿੰਗ ਹੁੰਦੀ ਹੈ ਤਾਂ ਲੋਡ ਪੈਂਦਾ। ਚਲੋ ਕਰਦੇ ਆ ਨਟ ਟਾਈਟ, ਮਿਲਦੇ ਆਪਾਂ ਅੱਗੇ। ਹਾਂਜੀ ਬਾਈ, ਆਪਾਂ ਅੱਜ ਸੋਨਾਲੀਕਾ ਟਾਈਗਰ ਦਾ ਵਜਨ ਵੀ ਕਰਾਉਣ ਆਏ ਆਪਾਂ। ਦੇਖਦੇ ਆ ਕਿੰਨੇ ਕੁਇੰਟਲ ਵਜਨ ਆਪਣੇ ਟਾਈਗਰ ਮਾ। ਇਹ ਖੜਾ ਝੋਟਾ। ਕਿੰਨਾ ਦਾ ਵਜਨ?
3560।
35 ਸਾਲ। ਬਾਈ ਟੋਟਲੀ ਟਰੈਕਟਰ ਦਾ ਵਜਨ ਆਪਣੇ 35 ਕੁਇੰਟਲ 60 ਕਿਲੋ ਦਾ ਟਰੈਕਟਰ ਆ ਬਾਈ। ਇਹਨਾਂ ਤੇ ਆਪਾਂ 5 ਕੁਇੰਟਲ ਵਿੱਚੇ ਫਰੰਟ ਆ, ਵਿੱਚੇ ਬੈਕ ਰਾਹ ਦਾ ਵਜਨ ਕੱਢ ਦਿੰਦੇ ਆ ਵੀ ਉਹੀ 5 ਘਟਾ ਕੇ 30 ਕੁ ਕੁਇੰਟਲ ਵਜਨ ਆ। ਹੈਗਾ ਤਾਂ ਬਾਈ ਇਹ ਮੈਂ ਵੱਧ ਵਜਨ ਆ, ਆਪਾਂ ਨੇ ਵੇਟ ਬੂਟ ਤਾਰੇ ਵੇ ਇਹਦੇ ਮੁਰਲੇ ਤੇ ਸਾਰੇ। ਹੋਊਗਾ 35 ਕੁਇੰਟਲ ਦਾ ਟਰੈਕਟਰ ਦਾ ਨਾਰਮਲ ਆਹ, ਜੇ ਸਾਰੇ ਵੇਟ ਬੂਟ ਲਾਏ ਤੇ ਦੇਖੀਏ। ਹਾਂਜੀ ਬਾਈ, ਹੁਣ ਜਾ ਰਹੇ ਆਪਾਂ ਬਨੂੜ। ਆ ਪੱਖੇ ਦੇ ਦੋ ਬੈਲਟਾਂ ਲੈ ਕੇ ਆਉਣੀ ਬਾਈ। ਦੇਖੋ ਇਹਦਾ ਨੰਬਰ ਦੇਖ ਲੈ ਕਿੰਨਾ ਹੈ। ਇਹਦਾ ਨੰਬਰ ਹੈ ਬਾਈ ਇਹ 75। ਇੱਕ ਆਹ ਲੈ ਕੇ ਆਉਣੀ ਹੈ ਬਾਈ, ਇਹ ਆਪਣੀ ਮਸ਼ੀਨ ਪੋਕਲੈਨ ਦੀ ਏਸੀ ਵਾਲੀ ਬੈਲਟ ਆ। ਇਹ 42 ਨੰਬਰ ਆ, ਉਹ ਇਹ 75 ਆ। ਉਹ ਖੜੀ ਆਪਣੀ ਗੱਡੀ। ਚੱਲਦੇ ਆ ਬਾਈ ਬਨੂੜ ਨੂੰ, ਬਣੇ ਰਹੋ ਬਲੌਗ ਦੇ ਵਿੱਚ। ਹਾਂਜੀ ਬਾਈ, ਫਾਈਨਲੀ ਆਪਾਂ ਬੈਲਟਾਂ ਤਾਂ ਲਿਆ ਬਨੂੜ ਤੇ ਤਾਂ ਬਾਈ ਮਿਲੀਆਂ ਨਹੀਂ, ਕਈ ਦੁਕਾਨਾਂ ਪਤਾ ਕਰਿਆ, ਫਿਰ ਰਾਜਪੁਰੇ ਤੇ ਮਿਲੀਆਂ। ਹਾਂ, ਇਹ ਆਪਣੀ ਮਸ਼ੀਨ ਵਾਲੀ ਬੈਲਟ ਹੋ ਗਈ ਬਾਈ। ਜਿਹੜੇ ਏਸੀ ਵਾਲੀ ਬੈਲਟ ਚੇਂਜ ਕਰਨੀ ਆਪਾਂ ਨੇ, ਇਹ 42 ਨੰਬਰ ਆ। ਜਿਹੜਾ C75 number ਆ, ਉਹ ਪੱਖੇ ਦੀਆਂ ਆਪਣੇ ਦੀਆਂ, ਉਹ ਪੱਖੇ ਦੀ ਬੈਲਟਾਂ ਲੈ ਕੇ ਆ ਬਾਈ। ਉਹ ਪਾਣੀ ਲਾਉਣਾ ਉੱਥੇ ਖੇਤਾਂ ਮਾ, ਤਾਂ ਕਰਕੇ ਆਪਾਂ ਫਿਰ ਲੈ ਕੇ ਆਏ ਇਹਨਾਂ ਨੂੰ। ਇਹਨਾਂ ਨੂੰ ਆਪਾਂ ਚੇਂਜ ਕਰਦੇ ਹਾਂ ਬਾਈ, ਬਲੌਗ 'ਚ ਬਣੇ ਰਹੋ। ਹਾਂਜੀ ਬਾਈ, ਫਾਈਨਲੀ ਆਪਾਂ ਨੇ ਪੱਖੇ ਦੀਆਂ ਬੈਲਟਾਂ ਕਰਤੀਆਂ ਚੇਂਜ ਬਾਈ। ਬਹੁਤ ਟਾਈਮ ਲੱਗਿਆ, ਘੰਟਾ ਡੇਢ ਘੰਟਾ ਲੱਗ ਗਿਆ ਚੇਂਜ ਕਰਦਿਆਂ ਨੂੰ। ਆ ਦੇਖੋ, ਇੱਕ ਤਾਂ ਪਹਿਲਾਂ ਬਾਈ ਇਹ ਆਹ ਖੋਲ੍ਹੇ ਨਟ ਖੋਲ੍ਹ ਕੇ, ਆਹ ਖੋਲ੍ਹੇ ਚਾਰੇ ਨਟ, ਠੀਕ ਆ ਬਾਈ। ਫਿਰ ਇਹਨੂੰ ਬਾਹਰ ਕੱਢਿਆ ਨਟ ਖੋਲ੍ਹ ਕੇ, ਫਿਰ ਉੱਪਰ ਤੇ ਇਹ ਚੀਜ਼ਾਂ ਚੱਕ ਕੇ ਇਹਨੂੰ ਉੱਪਰ ਚੱਕ ਕੇ, ਇਹਨੂੰ ਉੱਪਰ ਚਾਰੇ ਨਟ ਖੋਲ੍ਹ ਕੇ ਫਿਰ ਤਾਰੀ। ਘੰਟਾ ਡੇਢ ਘੰਟਾ ਲੱਗ ਗਿਆ ਬਾਈ ਇਹਦੀ ਲਾਈਨ ਨੂੰ ਸਿੱਧੀ ਕਰੀ ਆ। ਦੇਖੋ ਹੱਥ 'ਤੇ ਸੱਟ ਵੀ ਵੱਜੀ ਬਾਈ ਚਾਬੀ ਨਾਲ। ਚਲੋ ਠੀਕ ਆ ਬਾਈ, ਕਰਦੇ ਆਪਾਂ ਬਲੌਗ ਨੂੰ ਇਹਨੂੰ ਇੱਥੇ ਹੀ ਸਮਾਪਤ। ਟਾਈਗਰ ਆਪਣਾ ਅੰਦਰ ਖੜਿਆ ਤੇ ਆਪਾਂ ਨੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।